ਦੀ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਤੇ ਪੰਜਾਬੀਆਂ ਨੂੰ ਬਹੁਤ ਉਮੀਦ ਸੀ ਕਿ ਸਰਕਾਰ ਬਹੁਤ ਵੱਡੇ ਐਲਾਨ ਕਰੇਗੀ। ਪਰ ਮੈਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮੈਂ ਪੁੱਛਣਾ ਚਾਹੁੰਦਾ ਕਿ ਕੀ ਕਰੋੜਾਂ ਰੁਪਈਆ ਸਿਰਫ ਜਿਹੜੀਆਂ ਪੁਰਾਣੀਆਂ ਨੋਟੀਫਿਕੇਸ਼ਨਾਂ ਨੇ ਉਹਨਾਂ ਨੂੰ ਰੀਨਿਊ ਕਰਨ ਤੇ ਖਰਚਿਆ ਗਿਆ? ਕਿਉਂਕਿ ਚਾਹੇ ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਚਾਹੇ ਹਰਮੰਦਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਗੱਲ ਕਰ ਲਈਏ, ਇਹ ਰੂਹਾਨੀਅਤ ਦੇ ਕੇਂਦਰ ਨੇ, ਇਹ ਬਹੁਤ ਪਵਿੱਤਰ ਸ਼ਹਿਰ ਨੇ। ਹਾਂ, ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਰਕਾਰ ਨੂੰ ਨੋਟੀਫਾਈ ਕਰਨੀਆਂ ਪੈਂਦੀਆਂ ਨੇ ਕਿ ਮੀਟ ਦੀ ਵਿਕਰੀ ਨਾ ਹੋਵੇ, ਸ਼ਰਾਬ ਦੀ ਨਾ ਹੋਵੇ, ਤੰਬਾਕੂ ਦੀ ਨਾ ਹੋਵੇ, ਪਰ ਇਹ ਸਾਰੀਆਂ ਜਗ੍ਹਾਵਾਂ ਦੇ ਉੱਤੇ ਪਹਿਲਾਂ ਹੀ ਇਹ ਚੀਜ਼ਾਂ ਵਰਜਿਤ ਨੇ, ਸਰਕਾਰਾਂ ਦੀਆਂ ਨੋਟੀਫਿਕੇਸ਼ਨਾਂ ਸਮੇਂ-ਸਮੇਂ ਤੇ ਹੋਈਆਂ ਨੇ। ਫਿਰ ਅੱਜ ਨਵਾਂ ਕੀ ਹੋਇਆ? ਜਿੰਨੇ ਪੈਸੇ ਅੱਜ ਜਿਹੜਾ ਇਹ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ, ਜਿਹੜੇ ਸ੍ਰੀ ਅਨੰਦਪੁਰ ਸਾਹਿਬ ਖਰਚੇ ਗਏ, ਇੰਨੇ ਪੈਸਿਆਂ ਦੇ ਵਿੱਚ ਤਾਂ ਉੱਥੇ ਕਿਸੇ ਵੱਡੀ ਯੂਨੀਵਰਸਿਟੀ ਦਾ ਐਲਾਨ ਹੋ ਸਕਦਾ ਸੀ, ਕੇਂਦਰ ਸਰਕਾਰ ਨਾਲ ਮਿਲ ਕੇ ਕੋਈ ਟ੍ਰੇਨ ਚਲਾਈ ਜਾ ਸਕਦੀ ਸੀ। ਸੋ ਇਹ ਜਿਹੜਾ ਸਾਰਾ ਟੀਆਰਪੀ ਐਕਸਰਸਾਈਜ਼ ਆਮ ਆਦਮੀ ਪਾਰਟੀ, ਕੀ ਆਪਾਂ ਲੋਕਾਂ ਨੂੰ ਇਹੋ ਜਿਹੀਆਂ ਭਾਵਨਾਤਮਕ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਵੋਟਾਂ ਦੀ ਸੋਚ ਰਹੇ ਹਾਂ? ਮਤਲਬ ਐਡੇ ਪਵਿੱਤਰ ਦਿਹਾੜੇ ਤੇ ਵਿਧਾਨ ਸਭਾ ਦਾ ਸੈਸ਼ਨ ਲਾਇਆ, ਸਰਕਾਰਾਂ ਵਾਂਗੂ ਕੰਮ ਕਰਨੇ ਸਿੱਖੋ। ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਬਾਦਲ ਸਾਹਿਬ ਨੇ ਵਿਰਾਸਤ ਖਾਲਸਾ ਬਣਾਇਆ। ਐਦਾਂ ਹੀ ਜਗ੍ਹਾ ਜਗ੍ਹਾ ਤੇ, ਚਾਹੇ ਜਲੰਧਰ ਦੇ ਵਿੱਚ ਉੱਥੇ ਜੰਗੇ ਆਜ਼ਾਦੀ ਹੋਵੇ, ਛੋਟਾ ਵੱਡਾ ਘੱਲੂਘਾਰਾ ਹੋਵੇ, ਚੱਪੜ ਚਿੜੀ ਹੋਵੇ, ਜਾਂ ਤਾਂ ਐਸੇ ਕੰਮ ਕਰਨ ਸਰਕਾਰਾਂ। ਇਹ ਕੱਲੀ ਡਰਾਮੇਬਾਜ਼ੀ ਦੇ ਉੱਤੇ ਜੋ ਸਰਕਾਰਾਂ ਪੈਸੇ ਖਰਚ ਰਹੀਆਂ ਨੇ, ਤਾਂ ਮੈਂ ਫੇਰ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਤੁਸੀਂ ਤਾਂ ਜਦੋਂ ਹਰਮੰਦਰ ਸਾਹਿਬ ਦੇ ਗਲਿਆਰੇ ਦੀ ਗੱਲ ਕਰਦੇ ਹੋ, ਉਹ ਤਾਂ ਹਰਮੰਦਰ ਸਾਹਿਬ ਦਾ ਹਿੱਸਾ, ਤੁਸੀਂ ਤਾਂ ਵਾਲਡ ਸਿਟੀ ਦੀ ਗੱਲ ਵੀ ਨਹੀਂ ਕੀਤੀ। ਸੋ ਇਹ ਜਿਹੜੀ ਡਰਾਮੇਬਾਜ਼ੀ ਅੱਜ ਸਰਕਾਰ ਨੇ ਕੀਤੀ ਹੈ, ਇਹਨੇ ਪੰਜਾਬੀਆਂ ਨੂੰ ਤੇ ਕੌਮ ਨੂੰ ਬਹੁਤ ਮਾਯੂਸ ਕੀਤਾ ਕਿ ਕੀ ਇਹ ਡਰਾਮੇਬਾਜ਼ੀਆਂ ਲਈ ਤੁਸੀਂ
ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਹੈ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ, ਸਾਡੀ ਸਭ ਤੋਂ ਮਹਾਨ ਸੰਸਥਾ ਜਿਹਦੀ ਅਗਵਾਈ ਦੇ ਵਿੱਚ ਸਾਰਾ ਪੰਥ ਚੱਲਦਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ ਔਰ ਸੂਬੇ ਦੇ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਉਹਨਾਂ ਨੂੰ ਆਪਣੇ ਭਾਸ਼ਣਾਂ ਦੇ ਵਿੱਚ ਸੰਬੋਧਨ ਕਰ ਰਹੇ, ਇਹ ਮੈਂ ਸਮਝਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਅ ਲੈਣ ਵਾਲੀ ਨੀਤੀ ਹੈ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਜਥੇਦਾਰ ਸਾਹਿਬ ਨੇ, ਔਰ ਉਹਦੇ ਨਾਲ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵੀ ਜਥੇਦਾਰ ਨੇ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਇਹਦੇ ਪੱਕੇ ਤੌਰ ਤੇ ਉਹ ਜਥੇਦਾਰ ਨੇ। ਔਰ ਇਸ ਵੇਲੇ ਸਾਰੇ ਸਮਾਗਮਾਂ ਦੀ ਜਿਹੜੀ ਹੈਗੀ ਆ ਉਹ ਦੇਖ ਰੇਖ ਉਹ ਕਰ ਰਹੇ। ਤੇ ਮੁੱਖ ਮੰਤਰੀ ਸਾਹਿਬ ਦਾ ਜਿਸ ਤਰੀਕੇ ਪਿਛਲੇ ਦਿਨੀ ਉਹਨਾਂ ਨੂੰ ਸੰਬੋਧਨ ਕੀਤਾ ਗਿਆ, ਇਹ ਮੈਂ ਸਮਝਦਾ ਕਿ ਇੱਥੋਂ ਪਤਾ ਲੱਗਦਾ ਕਿ ਸਰਕਾਰ ਗੁਰੂ ਮਹਾਰਾਜ ਦੀ ਫਿਲਾਸਫੀ ਤੋਂ, ਉਹਨਾਂ ਦੇ ਸਿਧਾਂਤਾਂ ਤੋਂ ਸਰਕਾਰ ਨੇ ਕੁਝ ਸਿੱਖਿਆ ਨਹੀਂ।
ਇੰਨੀ ਇੰਟੋਲਰੈਂਸ ਸਿੱਖਾਂ ਦੇ ਸਥਾਨਾਂ ਪ੍ਰਤੀ, ਤੇ ਕਹਿੰਦੇ ਆ ਕਿ ਅਸੀਂ ਸ਼ਤਾਬਦੀਆਂ ਮਨਾ ਰਹੇ ਹਾਂ ਔਰ ਗਲਤੀਆਂ ਕਿੰਨੀਆਂ ਕਰ ਰਹੇ ਸ਼ਤਾਬਦੀਆਂ ਦੇ ਵਿੱਚ। ਇਸ ਕਰਕੇ ਜਿਹੜਾ ਸਿੱਖ ਪੰਥ ਹੈ ਔਰ ਸ਼੍ਰੋਮਣੀ ਅਕਾਲੀ ਦਲ ਵੀ ਇਸ ਚੀਜ਼ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਦਾ ਕਿ ਕੋਈ ਜਥੇਦਾਰ ਸਾਹਿਬਾਨ ਦੀ ਇਸ ਤਰ੍ਹਾਂ ਆਲੋਚਨਾ ਕਰੇ ਔਰ ਉਹਨਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰੇ। ਸਰਕਾਰ ਨੂੰ ਇਹ ਅੱਜ ਦੀ ਮੀਟਿੰਗ ਨੇ ਤਾੜਨਾ ਕੀਤੀ ਹੈ ਕਿ ਇਹਨਾਂ ਗੱਲਾਂ ਤੋਂ ਸਰਕਾਰ ਨੂੰ ਜਿਹੜਾ ਉਹ ਗੁਰੇਜ਼ ਕਰਨਾ ਜਿਹੜਾ ਉਹ ਚਾਹੀਦਾ। ਇੱਕ ਜਿਹੜੀ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਇਤਿਹਾਸਕ ਹਲਕਾ, ਉੱਥੇ ਅਸੈਂਬਲੀ ਦੀਆਂ ਚੋਣਾਂ ਹੋਈਆਂ, ਉਹਦੇ ਵਾਸਤੇ ਸਾਰੇ ਤਰਨਤਾਰਨ ਹਲਕੇ ਦੇ ਵੋਟਰਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਹੁਤ ਜ਼ਬਰ ਹੋਇਆ, ਬੜਾ ਜ਼ੁਲਮ ਹੋਇਆ, ਬੜੀ ਧੱਕੇਸ਼ਾਹੀ ਹੋਈ, ਡੰਡਾ ਤੰਤਰ ਚੱਲਿਆ। ਉਹਦੇ ਤੇ ਜੋ ਕੁਝ ਸਰਕਾਰ ਕਰ ਸਕਦੀ ਸੀ, ਉਹਨੇ ਹਰ ਵਰਗ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜਿੱਡੀ ਵੱਡੀ ਗਿਣਤੀ ਦੇ ਵਿੱਚ ਸਾਡੇ ਕੈਂਡੀਡੇਟ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਲੋਕਾਂ ਨੇ ਵੋਟਾਂ ਪਾਈਆਂ, ਮੈਂ ਸਮਝਦਾ ਸਹੀ ਮਾਇਨਿਆਂ ਦੇ ਵਿੱਚ ਤਾਂ ਉਹ ਜੇਤੂ ਸਨ। ਆ ਹੁਣ ਧੱਕੇਸ਼ਾਹੀ ਜਿਹੜੀ ਹੈ ਸਰਕਾਰ ਦੀ, ਜੇ ਇਹ ਵਿੱਚ ਨਾ ਹੁੰਦੀ ਤਾਂ ਫਿਰ ਵੀ ਮੈਂ ਸਾਰੇ ਉੱਥੇ ਜਿਹੜੇ ਸਾਡੇ ਵਰਕਰ ਜਿਨ੍ਹਾਂ ਨੇ ਕੰਮ ਕੀਤਾ, ਲੀਡਰ ਜਿਨ੍ਹਾਂ ਨੇ ਪਹਿਰਾ ਦਿੱਤਾ, ਸਾਡੀ ਲੀਗਲ ਟੀਮ ਜਿਨ੍ਹਾਂ ਨੇ ਸਾਰੀ ਲੜਾਈ ਦਿੱਤੀ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਵਿਸ਼ੇਸ਼ ਤੌਰ ਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿਹੜਾ ਰੋਲ ਸੀ ਇਸ ਸਾਰੇ ਕੰਮ ਦੇ ਵਿੱਚ, ਉਹ ਬਹੁਤ ਹੀ ਸ਼ਲਾਘਾਯੋਗ ਸੀ। ਜਿਸ ਤਰੀਕੇ ਉਹਨਾਂ ਨੇ ਅਫਸਰਾਂ ਦੇ ਉੱਤੇ ਐਕਸ਼ਨ ਲਿਆ, ਜਿਹੜੇ ਆ ਐਸਐਸਪੀ ਨੂੰ ਵੀ ਸਸਪੈਂਡ ਕੀਤਾ, ਡੀਐਸਪੀ ਵੀ ਬਦਲੇ, ਐਸਐਚਓ ਵੀ ਬਦਲੇ, ਉਸ ਤੋਂ ਬਾਅਦ ਡੀਜੀਪੀ ਪੰਜਾਬ ਨੂੰ ਵੀ ਤਲਬ ਕੀਤਾ ਉਹਨਾਂ ਨੇ ਪੱਚੀ ਤਰੀਕ ਨੂੰ। ਇਹਦੇ ਨਾਲ ਇੱਕ ਜਿਹੜੀ ਲੋਕਾਂ ਦੀ ਜਿਹੜੀ ਹੈ ਇੱਕ ਵੱਡੀ ਸੰਸਥਾ ਹੈ ਦੇਸ਼ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਉਹਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਜਿਹੜਾ ਉਹ ਸਾਡਾ ਵਧਿਆ। ਇਸ ਕਰਕੇ ਅਸੀਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਤਹਿ ਦਿਲ ਤੋਂ ਜਿਹੜਾ ਧੰਨਵਾਦ ਕਰਦੇ ਹਾਂ। ਪਰ ਜੋ ਧੱਕੇਸ਼ਾਹੀ ਜਿਹੜੀ ਹੈ ਉਹ ਸਰਕਾਰ ਨੇ ਕੀਤੀ, ਉਹਦੀ ਅਸੀਂ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਨੈਤਿਕ ਤੌਰ ਤੇ ਤਾਂ ਸਰਕਾਰ ਉੱਥੇ ਸੌ ਪਰਸੈਂਟ ਹਾਰ ਗਈ। ਇਹ ਤਾਂ ਜੇ ਇਲੈਕਸ਼ਨ ਕਮਿਸ਼ਨ ਤਗੜਾ ਨਾ ਹੁੰਦਾ, ਬਾਅਦ ਚ ਕੁਝ ਅਦਾਲਤਾਂ ਦੇ ਫੈਸਲੇ ਆਏ, ਅਦਰਵਾਈਜ਼ ਜਿਹੜੀ ਹੈ ਸਰਕਾਰ ਨੈਤਿਕ ਤੌਰ ਦੇ ਉੱਤੇ ਇਲੈਕਸ਼ਨ ਹਾਰ ਚੁੱਕੀ ਹੈ। ਇਸੇ ਕਰਕੇ ਹੁਣ ਬੁਖਲਾਹਟ ਦੇ ਵਿੱਚ ਹੈ ਕਿ ਉਸ ਤੋਂ ਬਾਅਦ ਵੀ ਝੂਠੇ ਪਰਚੇ ਜਿਹੜੇ ਆ ਉਹ ਸਾਡੇ ਵਰਕਰਾਂ ਦੇ ਉੱਤੇ, ਨਛੱਤਰ ਸਿੰਘ ਨੂੰ ਹਾਈ ਕੋਰਟ ਨੇ ਜਿਹੜਾ ਇਲੀਗਲ ਉਹਦੀ ਅਰੈਸਟ ਡਿਕਲੇਅਰ ਕਰਕੇ ਰਿਹਾ ਕੀਤਾ, ਹੋਰ ਵਰਕਰਾਂ ਨੂੰ ਅਦਾਲਤਾਂ ਨੇ ਜ਼ਮਾਨਤਾਂ ਦਿੱਤੀਆਂ, ਸਾਰੇ ਝੂਠੇ ਕੇਸ ਜਿਹੜੇ ਸੀ ਉਹਨਾਂ ਦੇ ਵਿੱਚ ਜਿਹੜੇ ਦਰਜ ਕੀਤੇ ਗਏ। ਪਰ ਵਰਕਰਾਂ ਦਾ ਹੌਸਲਾ ਜਿਹੜਾ ਉਹ ਬਹੁਤ ਵੱਡਾ ਸੀ, ਉਹਨਾਂ ਨੇ ਮੁਕਾਬਲਾ ਕੀਤਾ। ਔਰ ਸਾਰੀ ਕੋਰ ਕਮੇਟੀ ਨੇ ਵੀ ਔਰ ਸਾਰੇ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਨੇ ਵੀ ਮਤਾ ਪਾਸ ਕਰਕੇ ਜਿਸ ਤਰੀਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਛਾਤੀ ਡਾਹ ਕੇ ਤੇ ਉੱਥੇ ਕੰਪੇਨ ਦੇ ਵਿੱਚ ਲੀਡ ਕੀਤਾ ਪਾਰਟੀ, ਉਹਦੀ ਵੀ ਸ਼ਲਾਘਾ ਕੀਤੀ, ਕਿਉਂਕਿ ਬੜੀਆਂ ਚੁਣੌਤੀਆਂ ਸੀ, ਪਰ ਹਰ ਚੀਜ਼ ਦਾ ਅੱਗੇ ਹੋ ਕੇ ਜਰਨੈਲ ਦੀ ਤਰ੍ਹਾਂ ਜਿਹੜਾ ਮੁਕਾਬਲਾ ਕਰਨਾ, ਇਹ ਜਿਹੜਾ ਰੋਲ ਜਿਹੜਾ ਪ੍ਰਧਾਨ ਸਾਹਿਬ ਨੇ ਇਸ ਇਲੈਕਸ਼ਨ ਦੇ ਵਿੱਚ ਪਲੇ ਕੀਤਾ। ਇਸ ਤੋਂ ਪਹਿਲਾਂ ਹੜ੍ਹਾਂ ਦੇ ਵਿੱਚ ਵੀ ਉਹਨਾਂ ਦੇ ਰੋਲ ਦੀ ਪਾਰਟੀ ਨੇ ਵੀ, ਲੋਕਾਂ ਨੇ ਵੀ, ਆਮ ਜਨਤਾ ਨੇ ਵੀ, ਮੀਡੀਆ ਨੇ ਵੀ, ਸਾਰਿਆਂ ਨੇ ਤਾਰੀਫ ਕੀਤੀ ਹੈ। ਪਰ ਇੱਥੇ ਵੀ ਜਿਹੜਾ ਉਹਨਾਂ ਦਾ ਰੋਲ ਸੀ, ਜਿਸ ਤਰੀਕੇ ਪਾਰਟੀ ਨੂੰ ਲੀਡ ਕੀਤਾ, ਉਹਦੀ ਵੀ ਸਾਰਿਆਂ ਨੇ ਜਿਹੜੀ ਹੈ ਮਤਾ ਪਾਸ ਕਰਕੇ ਤੇ ਤਾਰੀਫ ਕੀਤੀ ਹੈ। ਇੱਕ ਅਸੀਂ ਅੱਜ ਫੈਸਲਾ ਕੀਤਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ, ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹ ਸਾਰੀਆਂ ਚੋਣਾਂ ਜਿਹੜਾ ਆਪਣੇ ਆਪ ਅਸੀਂ ਇਕੱਲੇ ਆਪਣੇ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਜਿਹੜਾ ਉਹ ਲੜਾਂਗੇ। ਇਹ ਫੈਸਲਾ ਅਸੀਂ ਕਰ ਲਿਆ। ਥੱਲੇ ਜ਼ਿਲ੍ਹਿਆਂ ਨੂੰ ਹਦਾਇਤਾਂ ਦਿੱਤੀਆਂ, ਕੈਂਡੀਡੇਟ ਦੀ ਸਕਰੀਨਿੰਗ ਵਾਸਤੇ ਸਾਡੀਆਂ ਸਥਾਨਕ ਪੱਧਰ ਤੇ ਕਮੇਟੀਆਂ ਬਣ ਗਈਆਂ। ਜਿਹੜੀ ਧੱਕੇਸ਼ਾਹੀ ਜਿਹੜੀ ਆ, ਪਿਛਲੀ ਵਾਰੀ ਜਦੋਂ ਪੰਚਾਇਤ ਇਲੈਕਸ਼ਨਾਂ ਹੋਈਆਂ ਸੀ ਤਾਂ ਉਦੋਂ ਸਟੇਟ ਇਲੈਕਸ਼ਨ ਕਮਿਸ਼ਨ ਜਿਹੜਾ ਸਾਨੂੰ ਇਸ ਗੱਲ ਦਾ ਗਿਲਾ ਕਿ ਉਹ ਬਹੁਤ ਵੱਡੇ ਪੱਧਰ ਤੇ ਜਿਹੜਾ ਡੈਮੋਕ੍ਰੇਸੀ ਦਾ ਮਰਡਰ ਹੋਇਆ ਸੀ ਉਹ ਰੋਕ ਨਹੀਂ ਸਕਿਆ ਸੀ। ਬਾਅਦ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ 'ਚ ਕੇਸ ਅਦਾਲਤਾਂ 'ਚ ਵੀ ਗਏ। ਇਸ ਕਰਕੇ ਅਸੀਂ ਹੁਣ ਵੀ ਜਿਹੜੀ ਆ ਜੋ ਸਰਕਾਰ ਦਾ ਰਵੱਈਆ ਸੀ ਤਰਨਤਾਰਨ ਦੇ ਵਿੱਚ, ਅਰਸ਼ਦੀਪ ਸਿੰਘ ਕਲੇਰ ਸਾਡੇ ਬੈਠੇ ਆ, ਸਾਡੇ ਜਿਹੜੇ ਪਾਰਟੀ ਦੇ ਚੀਫ ਸਪੋਕਸਪਰਸਨ ਵੀ ਆ, ਉਦੋਂ ਵੀ ਵਕੀਲਾਂ ਦੀਆਂ ਟੀਮਾਂ ਨੇ ਬੜਾ ਅੱਛਾ ਰੋਲ ਪਲੇ ਕੀਤਾ ਸੀ ਸਾਰਿਆਂ ਨੇ ਰਲ ਕੇ। ਹੁਣ ਵੀ ਅਸੀਂ ਵਕੀਲਾਂ ਦੀਆਂ ਟੀਮਾਂ ਜਿਹੜੀਆਂ ਉਹ ਬਣਾ ਰਹੇ ਹਾਂ ਐਡਵਾਂਸ ਦੇ ਵਿੱਚ ਕਿ ਸਾਰੇ ਕਿਤੇ ਨੋਮੀਨੇਸ਼ਨ ਕਿਸੇ ਦੇ ਜਿਹੜੀ ਆ ਧੱਕੇ ਨਾਲ ਰਿਜੈਕਟ ਹੋਣ ਦੀ ਕੋਸ਼ਿਸ਼ ਹੋਵੇ, ਕੋਈ ਹੋਰ ਤਰ੍ਹਾਂ ਦੀ ਹਰਾਸਮੈਂਟ ਹੋਵੇ, ਇੱਕ ਤਾਂ ਲੀਗਲ ਟੀਮਾਂ ਅਸੀਂ ਬਣਾ ਰਹੇ ਹਾਂ ਇਸ ਕੰਮ ਵਾਸਤੇ, ਜਿਹੜੇ ਅਦਾਲਤਾਂ 'ਚ ਲੋੜ ਪਵੇ, ਕਮਿਸ਼ਨ ਕੋਲੇ ਜਾ ਕੇ ਲੋੜ ਪਵੇ ਤੇ ਉਹ ਲੜਾਈ ਲੜਨਗੇ। ਇੱਕ ਅਸੀਂ ਪਾਰਟੀ ਦੇ ਸੀਨੀਅਰ ਲੀਡਰਾਂ ਦੀਆਂ ਟੀਮਾਂ ਬਣਾ ਰਹੇ ਹਾਂ ਕਿ ਜਿੱਥੇ ਕਿਤੇ ਵੀ ਧੱਕਾ ਹੋਏਗਾ ਉੱਥੇ ਆਪ ਅੱਗੇ ਜਾ ਕੇ, ਕਿਉਂਕਿ ਪ੍ਰਧਾਨ ਸਾਹਿਬ ਨੇ ਵੀ ਆਪਣੇ ਆਪ ਨੂੰ ਵਲੰਟੀਅਰ ਕੀਤਾ ਕਿ ਜਿੱਥੇ ਵੀ ਮੇਰੀ ਲੋੜ ਹੈ ਮੈਨੂੰ ਦੱਸੋ, ਮੈਂ ਉਸੇ ਵੇਲੇ ਪਹੁੰਚਾਂਗਾ। ਕਿਤੇ ਵੀ ਸਾਡੇ ਵਰਕਰ ਦੇ ਨਾਲ ਅਗਰ ਧੱਕਾ ਹੁੰਦਾ ਤੇ ਉਹ ਵੀ ਤਿਆਰ ਨੇ, ਤੇ ਬਾਕੀ ਵੀ ਪਾਰਟੀ ਦੀਆਂ ਜਿਹੜੀਆਂ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦੀਆਂ ਟੀਮਾਂ ਬਣਾ ਕੇ ਵੱਖ-ਵੱਖ ਜ਼ਿਲ੍ਹੇ ਅਲਾਟ।
ਜਿਹੜਾ ਇਹ ਸੋਧ ਲੈ ਕੇ ਆ ਰਹੇ ਸੀ ਉਹ ਹੈ। ਦੂਸਰਾ, ਕੱਲ੍ਹ ਫਿਰ ਜਿਹੜਾ ਦੁਬਾਰੇ ਕੇਂਦਰ ਸਰਕਾਰ ਨੇ ਜਵਾਬ ਦਿੱਤਾ ਹੈ, ਉਹਨਾਂ ਨੇ ਕਿਹਾ ਵੀ ਅਸੀਂ ਤਾਂ ਆਪਦੇ ਪ੍ਰਸ਼ਾਸਨ ਦੇ ਪ੍ਰਬੰਧ ਨੂੰ ਸੁਖਾਲਾ ਕਰਨ ਵਾਸਤੇ ਤੇ ਕੋਈ ਜਿਹੜੀਆਂ ਕੋਈ ਰੂਲਸ ਬਣਾਉਣ ਲਈ ਤੇ ਉਹਦੇ ਵਾਸਤੇ ਅਸੀਂ ਇਹ ਸੋਧ ਕਰ ਰਹੇ ਸੀ। ਅਸੀਂ ਕੋਈ ਜਿਹੜਾ ਸਟਰਕਚਰ ਹੈ ਐਡਮਿਨਿਸਟ੍ਰੇਸ਼ਨ ਦਾ ਜਾਂ ਪ੍ਰਬੰਧ ਦਾ, ਉਹਦੇ ਵਿੱਚ ਅਸੀਂ ਕੋਈ ਚੇਂਜ ਨਹੀਂ ਕਰ ਰਹੇ।
ਸੋ ਇੱਕ ਤਾਂ ਉਹ ਬੜਾ ਸਰਾਸਰ ਝੂਠ ਬੋਲਿਆ ਉਹਨਾਂ ਨੇ ਇਹ ਕਹਿ ਕੇ ਵੀ ਅਸੀਂ ਕੋਈ ਚੇਂਜ ਨਹੀਂ ਕਰ ਰਹੇ, ਕਿਉਂਕਿ ਜਦ ਲੈਫਟੀਨੈਂਟ ਗਵਰਨਰ ਲੱਗ ਜੇ ਤਾਂ ਆਪਣੇ ਆਪ ਵਿੱਚ ਹੀ ਸਾਰੀ ਜਿਹੜਾ ਸਟਰਕਚਰ ਹੀ ਐਡਮਿਨਿਸਟ੍ਰੇਸ਼ਨ ਦਾ ਚੇਂਜ ਹੋ ਜਾਂਦਾ ਹੈ। ਦੂਜਾ ਉਹਨਾਂ ਨੇ ਕਿਹਾ ਵੀ ਅਸੀਂ ਪੰਜਾਬ ਤੇ ਹਰਿਆਣਾ ਦਾ ਜਿਹੜਾ ਕੋਈ ਵਿੱਚੋਂ ਹਿੱਸਾ ਸੀ ਉਹ ਅਸੀਂ ਖਤਮ ਨਹੀਂ ਕਰ ਰਹੇ। ਉਹ ਵੀ ਮੈਂ ਸਮਝਦਾ ਇੱਕ ਬੜਾ ਜਿਹੜੀ ਇਸ ਸੋਧ ਦੇ ਵਿੱਚੋਂ ਬੜੀ ਚਿੰਤਾ ਵਾਲੀ ਗੱਲ ਹੈ, ਜਿਹਦੇ ਵਿੱਚ ਤੇ ਅੱਜ ਅੱਜ ਤੱਕ ਕੋਈ ਬੜੀ ਚਰਚਾ ਨਹੀਂ ਹੋਈ, ਉਹ ਇਹ ਹੈ ਕਿ ਇਹਨਾਂ ਨੇ ਜਿਹੜੇ ਨੇ ਪਾਰਲੀਮੈਂਟ ਤੋਂ ਅਧਿਕਾਰ ਲੈ ਕੇ ਇਸ ਸੋਧ ਰਾਹੀਂ ਰਾਸ਼ਟਰਪਤੀ ਨੂੰ ਅਧਿਕਾਰ ਦੇ ਰਹੇ ਨੇ ਵੀ ਉਹ ਜਦ ਜੀ ਚਾਹੇ ਉਹ ਇੱਕ ਐਗਜ਼ੈਕਟਿਵ ਆਰਡਰ ਦੇ ਰਾਹੀਂ ਕਾਨੂੰਨ ਦੇ ਵਿੱਚ ਤਬਦੀਲੀ ਕਰਨ ਵਾਸਤੇ ਆਮ ਤੌਰ ਤੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ, ਪਰ ਜਿਵੇਂ ਬਾਕੀ ਜਿਹੜੀਆਂ ਇਹਨਾਂ ਨੇ ਯੂਟੀਜ਼ ਵਿੱਚ ਰੱਖਿਆ, ਹੋਮ ਮਿਨਿਸਟਰੀ ਆਪਦੇ ਆਪ ਵਿੱਚ ਕਹਿਣ ਨੂੰ ਤਾਂ ਨਾਂ ਰਾਸ਼ਟਰਪਤੀ ਦਾ ਹੁੰਦਾ, ਪਰ ਹੋਮ ਮਿਨਿਸਟਰ ਜਿਹੜੀ ਹੈ, ਹੋਮ ਮਿਨਿਸਟਰੀ ਉਹ ਆਪਦੇ ਆਪ ਵਿੱਚ ਹੀ ਜਿਹੜੀ ਹੈ ਸੋਧ ਕਰਕੇ ਰੂਲਸ ਦੇ ਵਿੱਚ ਉਹਦੀ ਬਣਤਰ, ਉਹਦੇ ਪ੍ਰਬੰਧ ਦੇ ਵਿੱਚ ਟੋਟਲ ਚੇਂਜਸ ਕਰ ਸਕਦੀ ਹੈ। ਸੋ ਇਹ ਤਾਂ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਕਿਉਂ? ਕਿਉਂਕਿ ਜੇ ਇਹ ਸੋਧ ਪਾਸ ਹੋ ਜਾਂਦੀ ਹੈ ਤਾਂ ਫਿਰ ਜਿਹੜੇ ਪਾਰਲੀਮੈਂਟ ਦੇ ਅਧਿਕਾਰ ਨੇ ਉਹ ਉਹਨੂੰ ਬਾਈਪਾਸ ਕਰਕੇ ਇਹਨਾਂ ਨੇ ਸਿੱਧਾ ਆਪਦੇ ਮਹਿ ਹੋਮ ਮਿਨਿਸਟਰੀ ਕੋਲ ਅਧਿਕਾਰ ਲੈ ਲਏ ਨੇ ਵੀ ਅਸੀਂ ਜੋ ਮਰਜ਼ੀ ਚੇਂਜਸ ਕਰ ਸਕਦੇ ਹਾਂ। ਫਿਰ ਤਾਂ ਉਹਨਾਂ ਨੂੰ ਜਿਹੜਾ ਹੈ ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ, ਪਾਰਲੀਮੈਂਟ ਜਾਣ ਦੀ ਵੀ ਲੋੜ ਨਹੀਂ, ਅਤੇ ਜਦ ਮਰਜ਼ੀ ਚਾਹਣ ਉਹ ਆਪਦੇ ਅਫਸਰ ਲਾ ਦੇਣ, ਪੰਜਾਬ ਦੇ ਅਫਸਰਾਂ ਨੂੰ ਬਾਹਰ ਕੱਢ ਦੇਣ। ਪਰ ਪ੍ਰਸ਼ਾਸਨ ਦੇ ਨਾਂ ਤੇ ਵੀ ਸਾਨੂੰ ਤਾਂ ਇਹ ਰੂਲਸ ਜਿਹੜੇ ਨੇ ਸਾਨੂੰ ਕੰਮ ਨੂੰ ਸੁਖਾਲਾ ਕਰਨ ਵਾਸਤੇ ਇਹਦੀ ਸੋਧ ਕਰਨੀ ਪੈ ਰਹੀ ਹੈ ਜਾਂ ਚੇਂਜਸ ਕਰਨੀਆਂ ਪੈ ਰਹੀਆਂ। ਸੋ ਇਹ ਤਾਂ ਟੋਟਲੀ ਮੈਂ ਕਹਿੰਦਾ ਗੈਰ ਸੰਵਿਧਾਨਕ, ਤੁਸੀਂ ਪਾਰਲੀਮੈਂਟ ਦਾ ਹੱਕ ਖੋਹ ਕੇ ਇੱਕ ਡਿਪਾਰਟਮੈਂਟ ਨੂੰ ਦੇਣਾ ਅਤੇ ਜਿਹੜੀ ਹੈ ਸਾਰੀ ਹਰ ਚੀਜ਼ ਆਪਦੇ ਅਧਿਕਾਰ 'ਚ ਲੈ ਲੈਣੀ, ਉਹ ਤਾਂ ਉਸ ਤੋਂ ਵੀ ਚਿੰਤਾ ਵੱਡ ਖਤਰਨਾਕ ਹੈ। ਸੋ ਇਸ ਲਈ ਇਹ ਸਿਰਫ ਜਿਹੜੀ ਹੈ ਇਹ ਇੱਕ ਐਡਮਿਨਿਸਟ੍ਰੇਸ਼ਨ ਦੇ ਵਿੱਚ ਚੇਂਜਸ ਦੀ ਗੱਲ ਨਹੀਂ ਹੈ, ਇਹ ਤਾਂ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ ਜਿਹੜੀ ਰਚੀ ਜਾ ਰਹੀ ਹੈ। ਤੇ ਇਹਨਾਂ ਨੂੰ ਬਣਤਰ ਵੀ ਚੇਂਜ ਕਰਨਗੇ ਇਹ, ਅਤੇ ਸੋਧ ਦੇ ਰਾਹੀਂ ਇਹ ਆਪਦੇ ਟੋਟਲ ਅਧਿਕਾਰ ਚੰਡੀਗੜ੍ਹ ਦੇ ਆਪਦੇ ਹੱਥ ਵਿੱਚ ਲੈਣਾ ਚਾਹੁੰਦੇ ਨੇ। ਪੰਜਾਬ ਦੇ ਅਫਸਰਾਂ ਨੂੰ, ਪੰਜਾਬ ਦੀ ਜੋ ਇੱਥੇ ਸ਼ੇਅਰ ਹੈ ਉਹਨੂੰ ਟੋਟਲੀ ਖਤਮ ਕਰਨਾ ਚਾਹੁੰਦੇ ਨੇ। ਇਹ ਜਿਹੜੀ ਹੈ ਇਹਨਾਂ ਦੀ ਇਸ ਗੱਲ ਤੋਂ ਜਿਹੜਾ ਇਹਨਾਂ ਦਾ ਜਵਾਬ ਦਿੱਤਾ ਹੈ ਉਹਦੇ ਤੋਂ ਸਾਫ਼ ਝਲਕਦਾ ਹੈ। ਸੋ ਇਸ ਲਈ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਇਹ ਕਿਉਂਕਿ ਇਹ ਬੜਾ ਗੰਭੀਰ ਮਸਲਾ ਹੈ, ਇਸ ਤੋਂ ਪਹਿਲਾਂ ਕਿ ਬਿਨਾਂ ਦੱਸੇ ਇਹ ਸੋਧ ਨੂੰ ਇਹ ਪਾਰਲੀਮੈਂਟ 'ਚ ਲੈ ਆਉਣ, ਜੇ ਇਸ ਵਾਰ ਨਹੀਂ ਲੈ ਕੇ ਆਉਣ ਤਾਂ ਅਗਲੀ ਵਾਰ ਲਿਆ ਲਿਆ ਸਕਦੇ ਆ ਜਦ ਮਾਮਲਾ ਥੋੜ੍ਹਾ ਠੰਡਾ ਹੋਏ। ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਆਲ ਪਾਰਟੀ ਮੀਟਿੰਗ ਸੱਦ ਕੇ ਇਹਦੇ ਬਾਰੇ ਵਿਚਾਰ ਚਰਚਾ ਕਰਕੇ ਇਹਦੇ ਤੇ ਠੋਸ ਕਦਮ ਚੱਕਣੇ ਚਾਹੀਦੇ ਨੇ। ਪੰਜਾਬ ਨੂੰ ਇਕਜੁੱਟ ਹੋ ਕੇ ਇਸ ਤਾਨਾਸ਼ਾਹੀ ਜੋ ਇਹਨਾਂ ਦਾ ਰਵੱਈਆ ਉਹਦੇ ਖਿਲਾਫ ਲੜਨਾ ਚਾਹੀਦਾ। ਸੋ ਇਹ ਜਿਹੜਾ ਪੱਖ ਸ਼ਾਇਦ ਬਹੁਤ ਲੋਕਾਂ ਨੇ ਇਹਨੂੰ ਉਜਾਗਰ ਨਹੀਂ ਕੀਤਾ, ਇਹ ਤਾਂ ਟੋਟਲ ਹੀ ਜਿਹੜਾ ਹੈ ਗੈਰ ਸੰਵਿਧਾਨਕ ਹੈ ਅਤੇ ਪਾਰਲੀਮੈਂਟ ਨੂੰ ਬਾਈਪਾਸ ਕਰਨ ਦਾ ਇਹਨਾਂ ਨੇ ਇੱਕ ਤਰੀਕਾ ਲੱਭ ਲਿਆ, ਤੇ ਇੱਕ ਵਾਰ ਪਾਰਲੀਮੈਂਟ ਬਾਈਪਾਸ ਹੋ ਗਈ ਫਿਰ ਤਾਂ ਇਹਨਾਂ ਨੂੰ ਕੋਈ ਰੋਕ ਹੀ ਨਹੀਂ ਸਕਦਾ ਫੈਸਲੇ ਕਰਨ ਤੋਂ। ਸੋ ਮੈਂ ਇਹੀ ਬੇਨਤੀ ਕਰਦਾ, ਬਾਕੀ ਅਸੀਂ ਸਾਰੇ ਪੰਜਾਬ ਵਾਸੀ, ਸਾਨੂੰ ਸਾਰਿਆਂ ਨੂੰ ਇਕਜੁੱਟਤਾ ਪਾਰਟੀ ਤੋਂ ਉੱਪਰ ਉੱਠ ਕੇ ਦਿਖਾਉਣੀ ਚਾਹੀਦੀ ਹੈ। ਮੈਂ ਤਾਂ ਬੀਜੇਪੀ ਦੇ ਆਗੂਆਂ ਨੂੰ ਵੀ ਕਹੂੰਗਾ ਵੀ ਤੁਸੀਂ ਛੱਡੋ ਇਹ ਆਪਦੀ ਪਾਰਟੀ ਦੇ ਫੈਸਲਿਆਂ ਨੂੰ ਜਿਹੜਾ ਹੈ ਸਹੀ ਕਰਾਰ ਕਰਨ ਦੀ ਜਿਹੜੀ ਤੁਹਾਡੇ ਦੌੜ ਲੱਗੀ ਆ, ਉਹਨੂੰ ਛੱਡ ਕੇ ਪੰਜਾਬ ਦੇ ਨਾਲ ਖੜੋ ਅਤੇ ਪੰਜਾਬ ਦੀ ਜਿਹੜੀ ਲੜਾਈ ਦੇ ਵਿੱਚ ਹਿੱਸਾ ਬਣੋ।